ਸਰ, ਬਾਈਕ ਤੋਂ ਜਾ ਰਹੇ ਸੀ, ਅਚਾਨਕ ਗਿਰ ਗਈ। ਕੁਛ ਨਹੀਂ, ਬਸ ਜਾ ਰਹੇ ਸੀ ਘਰ, ਮੈਂ ਘਰ ਤੋਂ ਛੋੜ ਚੱਲਿਆ ਸੀ ਛੱਡਣ, ਅਚਾਨਕ ਡਿੱਗ ਪਈ।
ਕੀ ਨਾਂ ਹੈ ਇਹਨਾਂ ਦਾ?
ਕਨਿਸ਼ਕਾ ਹੈ। ਘਰ ਛੱਡਣ ਚੱਲਿਆ ਸੀ। ਡਾਕਟਰ ਰੈਫਰ ਕਰ ਰਿਹਾ ਹਸਪਤਾਲ ਮੇ ਐਮਰਜੈਂਸੀ ਵਾਲੇ।
ਸੜਕ ਸੁਰੱਖਿਆ ਵਾਲੇ?
ਸੜਕ ਸੁਰੱਖਿਆ ਵਾਲੇ।
ਮੇਰਾ ਸੰਜੇ ਕੁਮਾਰ।
ਅੱਜ
ਇਹ ਪਾਈਪ ਫੈਕਟਰੀ ਕੋਲੇ ਹੋਇਆ ਸੀ ਐਕਸੀਡੈਂਟ, ਚਾਂਦਮਾਰੀ ਤੋਂ ਆਈ ਜਾਂਦੇ ਸੀਗੇ ਇੱਥੇ, ਤੇ ਇਹਨਾਂ ਨੂੰ ਸ਼ਾਇਦ ਦੰਦਲਾਂ ਹੀ ਪਈਆਂ ਸੀਗੀਆਂ ਨਾ, ਹਾਂ, ਚੱਲਦੇ ਬਾਈਕ 'ਚੋਂ ਦੰਦਲਾਂ ਪਈਆਂ ਸੀ, ਡਿੱਗ ਪਏ ਸੀਗੇ।
ਜੀ। ਜੀ।
ਫਿਰ ਸਾਨੂੰ ਫੋਨ ਆਇਆ 112 ਤੋਂ, ਜਿਹੜਾ ਮੈਸੇਜ ਆਇਆ ਸੀ ਸਾਡੀ, ਅਸੀਂ ਕਾਰਵਾਈ ਕੀਤੀ, ਇਹਨਾਂ ਨੂੰ ਲੈ ਗਏ ਆਏ ਇੱਥੇ।
ਜੀ।
ਤੇ ਆਪਾਂ ਅਸੀਂ ਇੱਥੇ ਦਾਖਲ ਕਰਵਾਏ। ਨਾਮ ਕੀ ਸੀਗਾ ਇਹਨਾਂ ਦਾ? ਅਨਿਸ਼ਕਾ ਸੀਗਾ ਤੇ ਚਾਂਦਮਾਰੀ ਤੋਂ ਰਹਿਣ ਵਾਲੇ। ਹੁਣ ਹਾਲਾਤ ਡਾਕਟਰ ਕਰੀ ਜਾਂਦੇ ਨੇ, ਹਲੇ ਤਾਂ ਨਾਜ਼ੁਕ ਹੀ ਨੇ, ਬਾਕੀ ਡਾਕਟਰ ਲੱਗੇ ਹੋਏ ਨੇ। ਉਹ ਇੱਧਰ ਤਾਂ 5-10 ਮਿੰਟ ਲੱਗੇ ਜੀ।
ਮਾਮਲਾ ਜੀ, ਸਾਨੂੰ ਕੰਟਰੋਲ ਰੂਮ ਤੋਂ ਸੂਚਨਾ ਮਿਲੀ ਸੀ ਤੇ ਮੈਂ ਆਪਦੀ ਤੁਰੰਤ ਪਾਰਟੀ ਲੈ ਕੇ ਤੇ ਲਾਲੋਵਾਲ ਦੇ ਪਰਲੇ ਪਾਸੇ ਨਾਲ ਪੈਪ ਫੈਕਟਰੀ ਹੈ ਉੱਥੇ ਆਪਣੀ ਬਾਈਕ ਤੇ ਜਾ ਰਿਹਾ ਸੀ ਤੇ ਪਤਾ ਨਹੀਂ ਇਹਨੂੰ ਕੀ ਹੋਇਆ, ਮਗਰੋਂ ਆਪਣੇ ਆਪ ਡਿੱਗੀ, ਕਿਸੇ ਦੇ ਨਾਲ ਨਹੀਂ ਟਕਰਾਈ।
ਜੀ,
ਉੱਥੋਂ ਡਿੱਗੀ ਤੇ ਨਾਲ ਦੀ ਨਾਲ 3-4 ਮਿੰਟ ਬਾਅਦ ਅਸੀਂ ਆ ਗਏ ਹਾਂ। ਅਸੀਂ ਆਪਣੀ ਗੱਡੀ ਤੇ ਲੈ ਕੇ ਤੇ ਇਹਨੂੰ ਸਿਵਲ ਹਸਪੀਟਲ ਫਾਜ਼ਿਲਕਾ ਜਿਹੜਾ ਦਾਖਲ ਕਰਾ। ਹਾਲਾਤ ਨਾਜ਼ੁਕ ਹੀ ਨੇ ਵੈਸੇ।
ਅੱਛਾ ਜੀ।
ਸ਼ਾਇਦ ਮੈਨੂੰ ਲੱਗਦਾ ਵੀ ਰੈਫਰ ਕਰ ਰਹੇ ਨੇ ਜੀ। ਆਇਡੈਂਟੀਫਾਈ ਅਜੇ ਕਰਨਾ ਕਿ ਉਹ ਬੋਲ ਨਹੀਂ ਰਹੇ ਤੇ ਉਹ ਬਾਅਦ ਦੇ ਵਿੱਚ ਇਹਨਾਂ ਸਾਰਾ ਲਿਖ ਲਾਂਗੇ। ਨਾਲ ਇਹਦੇ ਇੱਕ ਤਾਂ ਘਰ ਵਾਲਾ ਹੈ, ਕੋਈ ਹੋਰ ਰਿਸ਼ਤੇਦਾਰ ਜਿਹੜੇ ਹੁਣ ਮਗਰੋਂ ਆਏ ਨੇ। ਆਏ ਮੋਟਰਸਾਈਕਲ ਤੇ ਸੀਗੇ ਦੋਨੋਂ ਜੀ। ਬਸ ਲੱਗਦਾ 6 ਮਹੀਨੇ ਵਿਆਹ ਹੋਏ ਨੂੰ ਹੋ ਗਏ ਨੇ। ਹੁਣ ਡਾਕਟਰਾਂ ਨੇ ਮੈਨੂੰ ਲੱਗਦਾ ਵੀ ਰੈਫਰ ਕਰ ਰਹੇ ਨੇ ਜੀ। ਅਸੀਂ ਆਪਣੇ ਟੋਲ ਪਲਾਜ਼ਾ ਥੇ ਕਲੰਦਰ, ਸਾਡਾ ਜਿਹੜਾ ਹਾਰਡ ਪੁਆਇੰਟ ਹੈ ਨਾ ਉਹ ਥੇ ਕਲੰਦਰ ਹੈ।
ਜੀ,
3-4 ਮਿੰਟ 'ਚ।
ਸਰ, ਬਾਈਕ ਤੋਂ ਜਾ ਰਹੇ ਸੀ, ਅਚਾਨਕ ਗਿਰ ਗਈ। ਕੁਛ ਨਹੀਂ, ਬਸ ਜਾ ਰਹੇ ਸੀ ਘਰ, ਮੈਂ ਘਰ ਤੋਂ ਛੋੜ ਚੱਲਿਆ ਸੀ ਛੱਡਣ, ਅਚਾਨਕ ਡਿੱਗ ਪਈ।
ਕੀ ਕੀ ਨਾਂ ਹੈ ਇਹਨਾਂ ਦਾ?
ਕਨਿਸ਼ਕਾ ਹੈ। ਘਰ ਛੱਡਣ ਚੱਲਿਆ ਸੀ। ਡਾਕਟਰ ਰੈਫਰ ਕਰ ਰਿਹਾ ਹਸਪਤਾਲ ਮੇ ਐਮਰਜੈਂਸੀ ਵਾਲੇ।
ਸੜਕ ਸੁਰੱਖਿਆ ਵਾਲੇ?
ਸੜਕ ਸੁਰੱਖਿਆ ਵਾਲੇ।
ਮੇਰਾ ਸੰਜੇ ਕੁਮਾਰ।
ਅੱਜ
ਇਹ ਪਾਈਪ ਫੈਕਟਰੀ ਕੋਲੇ ਹੋਇਆ ਸੀ ਐਕਸੀਡੈਂਟ, ਚਾਂਦਮਾਰੀ ਤੋਂ ਆਈ ਜਾਂਦੇ ਸੀਗੇ ਇੱਥੇ, ਤੇ ਇਹਨਾਂ ਨੂੰ ਸ਼ਾਇਦ ਦੰਦਲਾਂ ਹੀ ਪਈਆਂ ਸੀਗੀਆਂ ਨਾ, ਹਾਂ, ਚੱਲਦੇ ਬਾਈਕ 'ਚੋਂ ਦੰਦਲਾਂ ਪਈਆਂ ਸੀ, ਡਿੱਗ ਪਏ ਸੀਗੇ।
ਜੀ। ਜੀ।
ਫਿਰ ਸਾਨੂੰ ਫੋਨ ਆਇਆ 112 ਤੋਂ, ਜਿਹੜਾ ਮੈਸੇਜ ਆਇਆ ਸੀ ਸਾਡੀ, ਅਸੀਂ ਕਾਰਵਾਈ ਕੀਤੀ, ਇਹਨਾਂ ਨੂੰ ਲੈ ਗਏ ਆਏ ਇੱਥੇ।
ਜੀ।
ਤੇ ਆਪਾਂ ਅਸੀਂ ਇੱਥੇ ਦਾਖਲ ਕਰਵਾਏ। ਨਾਮ ਕੀ ਸੀਗਾ ਇਹਨਾਂ ਦਾ? ਅਨਿਸ਼ਕਾ ਸੀਗਾ ਤੇ ਚਾਂਦਮਾਰੀ ਤੋਂ ਰਹਿਣ ਵਾਲੇ। ਹੁਣ ਹਾਲਾਤ ਡਾਕਟਰ ਕਰੀ ਜਾਂਦੇ ਨੇ, ਹਲੇ ਤਾਂ ਨਾਜ਼ੁਕ ਹੀ ਨੇ, ਬਾਕੀ ਡਾਕਟਰ ਲੱਗੇ ਹੋਏ ਨੇ। ਉਹ ਇੱਧਰ ਤਾਂ 5-10 ਮਿੰਟ ਲੱਗੇ ਜੀ।
ਮਾਮਲਾ ਜੀ, ਸਾਨੂੰ ਕੰਟਰੋਲ ਰੂਮ ਤੋਂ ਸੂਚਨਾ ਮਿਲੀ ਸੀ ਤੇ ਮੈਂ ਆਪਦੀ ਤੁਰੰਤ ਪਾਰਟੀ ਲੈ ਕੇ ਤੇ ਲਾਲੋਵਾਲ ਦੇ ਪਰਲੇ ਪਾਸੇ ਨਾਲ ਪੈਪ ਫੈਕਟਰੀ ਹੈ ਉੱਥੇ ਆਪਣੀ ਬਾਈਕ ਤੇ ਜਾ ਰਿਹਾ ਸੀ ਤੇ ਪਤਾ ਨਹੀਂ ਇਹਨੂੰ ਕੀ ਹੋਇਆ, ਮਗਰੋਂ ਆਪਣੇ ਆਪ ਡਿੱਗੀ, ਕਿਸੇ ਦੇ ਨਾਲ ਨਹੀਂ ਟਕਰਾਈ।
ਜੀ,
ਉੱਥੋਂ ਡਿੱਗੀ ਤੇ ਨਾਲ ਦੀ ਨਾਲ 3-4 ਮਿੰਟ ਬਾਅਦ ਅਸੀਂ ਆ ਗਏ ਹਾਂ। ਅਸੀਂ ਆਪਣੀ ਗੱਡੀ ਤੇ ਲੈ ਕੇ ਤੇ ਇਹਨੂੰ ਸਿਵਲ ਹਸਪੀਟਲ ਫਾਜ਼ਿਲਕਾ ਜਿਹੜਾ ਦਾਖਲ ਕਰਾ। ਹਾਲਾਤ ਨਾਜ਼ੁਕ ਹੀ ਨੇ ਵੈਸੇ।
ਅੱਛਾ ਜੀ।
ਸ਼ਾਇਦ ਮੈਨੂੰ ਲੱਗਦਾ ਵੀ ਰੈਫਰ ਕਰ ਰਹੇ ਨੇ ਜੀ। ਆਇਡੈਂਟੀਫਾਈ ਅਜੇ ਕਰਨਾ ਕਿ ਉਹ ਬੋਲ ਨਹੀਂ ਰਹੇ ਤੇ ਉਹ ਬਾਅਦ ਦੇ ਵਿੱਚ ਇਹਨਾਂ ਸਾਰਾ ਲਿਖ ਲਾਂਗੇ। ਨਾਲ ਇਹਦੇ ਇੱਕ ਤਾਂ ਘਰ ਵਾਲਾ ਹੈ, ਕੋਈ ਹੋਰ ਰਿਸ਼ਤੇਦਾਰ ਜਿਹੜੇ ਹੁਣ ਮਗਰੋਂ ਆਏ ਨੇ। ਆਏ ਮੋਟਰਸਾਈਕਲ ਤੇ ਸੀਗੇ ਦੋਨੋਂ ਜੀ। ਬਸ ਲੱਗਦਾ 6 ਮਹੀਨੇ ਵਿਆਹ ਹੋਏ ਨੂੰ ਹੋ ਗਏ ਨੇ। ਹੁਣ ਡਾਕਟਰਾਂ ਨੇ ਮੈਨੂੰ ਲੱਗਦਾ ਵੀ ਰੈਫਰ ਕਰ ਰਹੇ ਨੇ ਜੀ। ਅਸੀਂ ਆਪਣੇ ਟੋਲ ਪਲਾਜ਼ਾ ਥੇ ਕਲੰਦਰ, ਸਾਡਾ ਜਿਹੜਾ ਹਾਰਡ ਪੁਆਇੰਟ ਹੈ ਨਾ ਉਹ ਥੇ ਕਲੰਦਰ ਹੈ।
ਜੀ,
3-4 ਮਿੰਟ 'ਚ।